ਬਿਲਾਵਲ ਮਹਿਲਾ ਪੰਜਵਾਂ। ਏਕ ਟੇਕ ਗੋਵਿੰਦ ਕੀ ਤਿਆਗੀ ਅਨ ਆਸ, ਸਭ ਊਪਰ ਸਮਰੱਥ ਪ੍ਰਭ ਪੂਰਨ ਗੁਣ ਤਾਸ। ਜਨ ਕਾ ਨਾਮ ਆਧਾਰ ਹੈ ਪ੍ਰਭ ਸ਼ਰਣੀ ਪਾਹਿ, ਪਰਮੇਸ਼ਰ ਕਾ ਆਸਰਾ ਸੰਤਨ ਮਨ ਮਾਹਿ। ਰਹਾਉ। ਆਪ ਰਖੈ ਆਪ ਦੇਵਸੀ ਆਪੇ ਪ੍ਰਤਪਾਰੈ, ਦੀਨ ਦਇਆਲ ਕਿਰਪਾ ਨਿਧੇ ਸਾਸ ਸਾਸ ਸੰਭਾਰੈ। ਕਰਨਹਾਰ ਜੋ ਕਰ ਰਿਆ ਸਾਈ ਵਡਿਆਈ, ਗੁਰ ਪੂਰੈ ਉਪਦੇਸ਼ਿਆ ਸੁਖ ਖਸਮ ਰਜ਼ਾਈ। ਚਿੰਤ ਅੰਦੇਸ਼ਾ ਗਣਤ ਤਜ ਜਨ ਹੁਕਮ ਪਛਾਤਾ, ਨਾ ਬਿਨਸੈ ਨਾ ਛੋੜ ਜਾਏ ਨਾਨਕ ਰੰਗ ਰਾਤਾ। ਬਿਲਾਵਲ ਮਹਿਲਾ ਪੰਜਵਾਂ। ਮਹਾ ਤਪਤ ਤੇ ਭਈ ਸ਼ਾਂਤ ਪਰਸਤ ਪਾਪ ਨਾਠੇ, ਅੰਧ ਕੂਪ ਮਹਿ ਗਲਤ ਥੇ ਕਾਢੇ ਦੇ ਹਾਥੇ। ਓਏ ਹਮਾਰੇ ਸਾਜਨਾ ਹਮ ਉਨ ਕੀ ਰੇਨ, ਜਿਨ ਭੇਟਤ ਹੋਵਤ ਸੁਖੀ ਜੀ ਦਾਨ ਦੇਨ। ਰਹਾਉ। ਪਰਾ ਪੂਰਬਲਾ ਲਿਖਿਆ ਮਿਲਿਆ ਅਬ ਆਏ, ਬਸਤ ਸੰਗ ਹਰ ਸਾਧ ਕੈ ਪੂਰਨ ਆਸਾਏ। ਭੈ ਬਿਨਸੈ ਤੇ ਲੋਕ ਕੇ ਪਾਏ ਸੁਖ ਥਾਨ, ਦਇਆ ਕਰੀ ਸਮਰੱਥ ਗੁਰ ਬਸਿਆ ਮਨ ਨਾਮ। ਨਾਨਕ ਕੀ ਤੂੰ ਟੇਕ ਪ੍ਰਭ ਤੇਰਾ ਆਧਾਰ, ਕਰਨ ਕਾਰਨ ਸਮਰੱਥ ਪ੍ਰਭ ਹਰ ਅਗੰਮ ਅਪਾਰ। ਬਿਲਾਵਲ ਮਹਿਲਾ ਪੰਜਵਾਂ। ਸੋਈ ਮਲੀਨ ਦੀਨਹੀਨ ਜਿਸ ਪ੍ਰਭ ਬਿਸਰਾਨਾ, ਕਰਨੈ ਹਾਰ ਨਾ ਬੂਝਈ ਆਪ ਗਨੈ ਬਿਗਾਨਾ। ਦੂਖ ਤਦੇ ਜਦ ਵਿਸਰੈ ਸੁਖ ਪ੍ਰਭ ਚਿਤ ਆਏ, ਸੰਤਨ ਕੈ ਆਨੰਦ ਇਹ ਨਿਤ ਹਰ ਗੁਣ ਗਾਏ। ਰਹਾਉ। ਊਚੇ ਤੇ ਨੀਚਾ ਕਰੇ ਨੀਚ ਖਿਨ ਮੈਂ ਥਾਪੈ, ਕੀਮਤ ਕਹੀ ਨਾ ਜਾਈਐ ਠਾਕੁਰ ਪਰਤਾਪੈ। ਪੇਖਤ ਲੀਲਾ ਰੰਗ ਰੂਪ ਚਲਨੇ ਦਿਨ ਆਇਆ, ਸੁਪਨੇ ਕਾ ਸੁਪਨਾ ਭਇਆ ਸੰਗ ਚੱਲਿਆ ਕਮਾਇਆ। ਕਰਨ ਕਾਰਨ ਸਮਰੱਥ ਪ੍ਰਭ ਤੇਰੀ ਸ਼ਰਣਾਈ, ਹਰ ਦਿਨ ਸੁਰੈਣ ਨਾਨਕ ਜਪੈ ਸਾਧ ਸਾਧ ਬਲ ਜਾਈ। ਬਿਲਾਵਲ ਮਹਿਲਾ ਪੰਜਵਾਂ। ਜਲ ਢੋਵੋ ਏਸੀਸ ਕਰ ਕਰ ਪਗ ਪਖਲਾਵੋ।
ਬਾਰ ਜਾਉ ਲਖ ਬੇਰੀਆ, ਦਰਸ਼ ਪੇਖ ਜੀਵਾਵੋ। ਕਰਉ ਮਨੋਰਥ ਮਨੈ ਮਾਹਿ, ਆਪਣੇ ਪ੍ਰਭ ਤੇ ਪਾਵੋ। ਦੇਉ ਸੂਨੀ ਸਾਧ ਕੈ, ਬੀਜਨ ਠੋਲਾਵੋ। ਰਹਾਉ। ਅੰਮ੍ਰਿਤ ਗੁਣ ਸੰਤ ਬੋਲਤੇ, ਸੁਣ ਮਨਹਿ ਪੀਲਾਵੋ। ਉਹ ਰਸ ਮੈਂ ਸ਼ਾਂਤ ਤ੍ਰਿਪਤ ਹੋਏ, ਬਿਖੈ ਜਲਨ ਬੁਝਾਵੋ। ਜਬ ਭਗਤ ਕਰੈ ਸੰਤ ਮੰਡਲੀ, ਤਿਨ ਮੇਲ ਹਰ ਗਾਵੋ। ਕਰੋ ਨਮਸਕਾਰ ਭਗਤ ਜਨ, ਧੂਰ ਮੁਖ ਲਾਵੋ। ਊਠਤ ਬੈਠਤ ਜਪਉ ਨਾਮ, ਏ ਕਰਮ ਕਮਾਵੋ। ਨਾਨਕ ਕੀ ਪ੍ਰਭ ਬੇਨਤੀ, ਹਰ ਸ਼ਰਨ ਸਮਾਵੋ।